ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਮੰਗਲਵਾਰ ਦੇ ਦਿਨ ਆਪਣੇ ਘਰ ਦੀ ਛੱਤ ਦੇ ਉੱਤੇ ਤੁਸੀਂ ਚਿੜੀਆਂ ਜਨੌਰਾਂ ਨੂੰ ਇਹ ਚੀਜ਼ ਪਾ ਦਿੰਦੇ ਹੋ, ਇਸ ਨਾਲ ਤੁਹਾਡੇ ਘਰ ਦੀ ਗਰੀਬੀ ਕੋਹਾਂ ਦੂਰ ਚਲੀ ਜਾਵੇ, ਅਮੀਰੀ ਤੁਹਾਡੇ ਘਰ ਚੱਲ ਕੇ ਆਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬੱਚਿਆਂ ਤੇ ਬਣੀ ਰਹੇ, ਤੁਹਾਡਾ ਘਰ ਹਮੇਸ਼ਾ ਹੀ ਤਰੱਕੀਆਂ ਕਰੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਆਪਣਾ gurbani kathavichar ਦਾ ਵਿਸ਼ਾ ਹੈ ਜੀ ਕਿ ਸੰਤ ਫਕੀਰ ਜੀ ਨੇ ਰਿਜ਼ਕ ਤੇ ਦੌਲਤ ਵਿੱਚ ਵਾਧੇ ਦਾ ਰਾਜ ਦੱਸਿਆ ਹੈ। ਜੇਕਰ ਤੁਸੀਂ ਵੀ ਬਰਕਤ ਨੂੰ ਲੈ ਕੇ ਪਰੇਸ਼ਾਨ ਰਹਿੰਦੇ ਹੋ ਜਾਂ ਦੌਲਤਮੰਦ ਹੋਣਾ ਚਾਹੁੰਦੇ ਹੋ, ਤਾਂ ਇਸ ਲਈ ਸਾਧ ਸੰਗਤ ਜੀ ਵੀਡੀਓ ਨੂੰ ਅਖੀਰ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਤੇ ਨਾਲ ਹੀ ਨਾਲ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਇਸ ਧਰਤੀ ਤੇ ਜੋ ਵੀ ਜੀ ਆਇਆ ਹੈ ਉਹ ਪਰਮਾਤਮਾ ਨੂੰ ਪਛਾਣਦਾ ਹੈ ਤੇ ਆਪਣੇ ਆਪਣੇ ਤਰੀਕੇ ਦੇ ਨਾਲ ਪਰਮਾਤਮਾ ਦੀ ਇਬਾਦਤ ਤੇ ਉਸਤਤ ਵੀ ਕਰਦਾ ਹੈ। ਬਾਬਾ ਫਰੀਦ ਜੀ ਜੋ ਵੀ ਬਚਪਨ ਤੋਂ ਹੀ ਪੰਛੀਆਂ ਨਾਲ ਬਹੁਤ ਪਿਆਰ ਕਰਦੇ ਸਨ। ਉਹਨਾਂ ਨੇ ਸਵੇਰੇ ਸ਼ਾਮ ਜਾਂ ਜਦੋਂ ਵੀ ਜੋ ਖਾਣਾ ਉਸ ਵਿੱਚੋਂ ਚਿੜੀਆਂ ਨੂੰ ਚੋਗਾ ਜ਼ਰੂਰ ਪਾ ਦੇਣਾ। ਇੱਕ ਵਾਰ ਬਾਬਾ ਫਰੀਦ ਜੀ ਨੇ ਨਗਰ ਵਿੱਚ ਨਾ ਕਾਲ ਪੈ ਗਿਆ ਤੇ ਪਹਿਲਾਂ ਜ਼ਿਆਦਾ ਹੀ ਘਰ ਵਿੱਚ ਖੇਤੀ ਤੇ ਮੀਂਹ ਦੇ ਨਾਲ ਪਾਣੀ ਹੋਇਆ ਕਰਦਾ ਸੀ। ਮੀਂਹ ਨਾ ਪੈਣ ਕਰਕੇ ਫਸਲਾਂ ਮੁਰਝਾਉਣ ਲੱਗੀਆਂ। ਫਸਲਾਂ ਮੁਰਝਾਉਣ ਲੱਗੀਆਂ ਤੇ ਜਿਹੜੇ ਛੱਪੜ ਸਨ ਉਹਨਾਂ ਵਿੱਚ ਪਾਣੀ ਵੀ ਸੁੱਕਣ ਲੱਗ ਗਿਆ। ਹੁਣ ਪੰਛੀ ਦਮ ਤੋੜਨ ਲੱਗੇ। ਜਦੋਂ ਬਾਬਾ ਫਰੀਦ ਜੀ ਨੇ ਵੇਖਿਆ ਕਿ ਪੰਛੀ ਦਮ ਤੋੜ ਰਹੇ ਹਨ ਤਾਂ ਉਹਨਾਂ ਨੂੰ ਬਹੁਤ ਦੁੱਖ ਹੋਇਆ। ਉਹ ਹੁਣ ਨਾ ਆਪਣੇ ਖਾਣੇ ਦੇ ਵਿੱਚੋਂ ਅੱਧਾ ਹਿੱਸਾ ਖਾ ਲੈਂਦੇ ਤੇ ਅੱਧਾ ਹਿੱਸਾ ਪਰਿੰਦਿਆਂ ਨੂੰ ਜਾ ਕੇ ਪਾ ਦਿੰਦੇ। ਘਰ ਵਿੱਚ ਜੋ ਵੀ ਚੀਜ਼ ਹੋਣੀ ਮੁੱਠ ਵਿੱਚ ਭਰ ਕੇ ਘਰ ਦੇ ਬਾਹਰ ਜਾ ਕੇ ਪਾ ਆਇਆ ਕਰਨੀ। ਐਵੇਂ ਹੀ ਇਹ ਸਿਲਸਿਲਾ ਚੱਲਦਾ ਰਿਹਾ ਤੇ ਜਦੋਂ ਬਾਬਾ ਫਰੀਦ ਜੀ ਦੀ ਮਾਤਾ ਨੂੰ ਇਸ ਗੱਲ ਦਾ ਪਤਾ ਲੱਗਿਆ, ਉਹਨਾਂ ਵੇਖਿਆ ਕਿ ਫਰੀਦ ਮੁੱਠਾਂ ਵਿੱਚ ਭਰ ਕੇ ਕੀ ਬਾਹਰ ਨੂੰ ਲੈ ਕੇ ਜਾਂਦਾ ਹੈ। ਉਹਨਾਂ ਨੇ ਕਿਹਾ, ਫਰੀਦ, ਜੇ ਆਪਾਂ ਸਭ ਨੂੰ ਇਹ ਪਾ ਦਾਂਗੇ ਤੇ ਅਸੀਂ ਕੀ ਖਾਵਾਂਗੇ? ਆਪਾਂ ਇੰਨੇ ਔਖੇ ਹੋ ਕੇ ਦਿਨ ਦਾ ਗੁਜ਼ਾਰਾ ਕਰਦੇ ਹਾਂ। ਫਰੀਦ ਜੀ ਨੇ ਜਦੋਂ ਇਹ ਗੱਲ ਸੁਣੀ ਤਾਂ ਉਦਾਸ ਹੋ ਕੇ ਛੱਤ ਤੇ ਜਾ ਕੇ ਇੱਕ ਨੁੱਕਰ ਵਿੱਚ ਬੈਠ ਗਏ। ਇੰਨੀ ਦੇਰ ਨੂੰ ਇੱਕ ਚਿੜੀ ਉੱਡ ਕੇ ਆਈ ਤੇ ਬਾਬਾ ਫਰੀਦ ਜੀ ਦੇ ਕੋਲ ਆ ਗਈ। ਆ ਕੇ ਪੁੱਛਿਆ, ਫਰੀਦ, ਤੁਸੀਂ ਅੱਜ ਦੁਖੀ ਕਿਉਂ ਹੋ? ਤਾਂ ਬਾਬਾ ਫਰੀਦ ਜੀ ਨੇ ਸਾਰਾ ਮਨ ਦਾ ਹਾਲ ਉਸ ਨੂੰ ਸੁਣਾਉਂਦਿਆਂ ਹੋਇਆਂ ਕਿਹਾ, ਵੇਖ, ਮੀਂਹ ਨਾ ਪੈਣ ਕਰਕੇ ਨਾ ਕਾਲ ਪੈ ਗਿਆ, ਜਿਸ ਕਰਕੇ ਸਾਰੀਆਂ ਜਿਹੜੀਆਂ ਫਸਲਾਂ ਹਨ ਮੁਰਝਾ ਗਈਆਂ। ਛੱਪੜ ਵਿੱਚ ਪਾਣੀ ਵੀ ਨਹੀਂ ਹੈਗਾ, ਜਿਸ ਕਰਕੇ ਜਿਹੜੇ ਪਰਿੰਦੇ ਹਨ ਉਹ ਮਰ ਰਹੇ ਹਨ। ਮੈਂ ਆਪਣਾ ਹਿੱਸਾ ਬਚਾ ਕੇ ਘਰੋਂ ਜੋ ਚੀਜ਼ ਲੱਭਦੀ ਹੈ ਮੁੱਠ ਵਿੱਚ ਭਰ ਕੇ ਉਹਨਾਂ ਨੂੰ ਪਾ ਦਿੰਦਾ ਹਾਂ। ਹੁਣ ਘਰੋਂ ਪਾਉਣ ਤੇ ਮੈਨੂੰ ਮਾਤਾ ਮੇਰੀ ਨੇ ਮਨ੍ਹਾ ਕਰ ਦਿੱਤਾ ਹੈ। ਜੇਕਰ ਆਪਾਂ ਇਹਨਾਂ ਨੂੰ ਕੁਝ ਪਾਵਾਂਗੇ ਤੇ ਆਪਾਂ ਮਾਤਾ ਕਹਿੰਦੀ ਹੈ ਕਿ ਕੀ ਖਾਵਾਂਗੇ, ਤਾਂ ਕਰਕੇ ਹੁਣ ਮੈਂ ਉਦਾਸ ਹਾਂ ਤੇ ਪਰੇਸ਼ਾਨ ਵੀ ਹਾਂ। ਹੁਣ ਮੈਂ ਕੀ ਕਰਾਂ ਤੇ ਇਹ ਵਿਚਾਰੇ ਵੀ ਕੀ ਕਰਨਗੇ? ਚਿੜੀ ਨੇ ਸਾਰੀ ਗੱਲ ਬੜੇ ਧਿਆਨ ਨਾਲ ਸੁਣੀ ਤੇ ਫਿਰ ਚਿੜੀ ਹੱਸ ਕੇ ਆਖਦੀ ਹੈ, ਫਰੀਦ, ਕੀ ਤੂੰ ਜਾਣਦਾ ਹੈ ਸਭ ਨੂੰ ਪਰਮਾਤਮਾ ਨੇ ਇੱਥੇ ਜਨਮ ਦਿੱਤਾ ਹੈ ਤੇ ਉਸ ਜੀਅ ਨੇ ਪੈਦਾ ਹੋਣ ਤੋਂ ਪਹਿਲਾਂ ਹੀ ਉਸ ਦਾ ਰਿਜ਼ਕ ਵੀ ਉਸ ਦੇ ਕੋਲ ਚਲਾ ਜਾਂਦਾ ਹੈ। ਪਰਮਾਤਮਾ ਨੇ ਜਿਸ ਦੇ ਹਿੱਸੇ ਤੇ ਜਿੰਨਾ ਰਿਜ਼ਕ ਤੇ ਬਰਕਤ ਲਿਖੀ ਹੈ ਨਾ, ਉਸ ਨੂੰ ਮਿਲ ਕੇ ਹੀ ਰਹੇਗੀ। ਮਨੁੱਖ ਕਰਮ ਕਰਕੇ ਉਸ ਨੂੰ ਵਧਾ ਜ਼ਰੂਰ ਸਕਦਾ ਹੈ। ਉਸਨੇ ਕਿਹਾ, ਮੈਂ ਦੂਜਿਆਂ ਦਾ ਤਾਂ ਨਹੀਂ ਜਾਣਦੀ, ਪਰ ਮੈਂ ਅੱਜ ਤੱਕ ਕਦੇ ਭੁੱਖੀ ਨਹੀਂ ਸੁੱਤੀ। ਸਵੇਰੇ ਜ਼ਰੂਰ ਆਪਣੇ ਆਲ੍ਹਣੇ ਤੋਂ ਮੈਂ ਭੁੱਖੀ ਨਿਕਲਦੀ ਹਾਂ, ਪਰ ਮੈਂ ਕਦੇ ਵੀ ਭੁੱਖੀ ਸੁੱਤੀ ਨਹੀਂ। ਸ਼ਾਮ ਨੂੰ ਢਿੱਡ ਭਰ ਕੇ ਹੀ ਆਪਣੇ ਆਲ੍ਹਣੇ ਵਿੱਚ ਆ ਜਾਈਦਾ ਹੈ। ਸਵੇਰੇ ਆਲ੍ਹਣੇ ਤੋਂ ਭੁੱਖੇ ਢਿੱਡ ਉੱਡੀਦਾ, ਪਰ ਸ਼ਾਮ ਨੂੰ ਆਪਣਾ ਢਿੱਡ ਭਰ ਕੇ ਹੀ ਆਲ੍ਹਣੇ ਵਿੱਚ ਆ ਕੇ ਸੌਂਈਦਾ ਹੈ। ਬਾਬਾ ਫਰੀਦ ਜੀ ਨੇ ਇਹ ਚਿੜੀ ਦੀ ਗੱਲ ਸੁਣ ਕੇ ਬੜੇ ਹੈਰਾਨ ਹੋਏ ਕਿ ਸਵੇਰੇ ਖਾਲੀ ਢਿੱਡ ਨਿਕਲਦੀ ਹੈ ਤੇ ਸ਼ਾਮ ਨੂੰ ਢਿੱਡ ਭਰ ਕੇ ਆਉਂਦੀ ਹੈ। ਕਹਿਣ ਲੱਗੇ, ਮੈਂ ਨੇਕ ਤੋਂ ਨੇਕ ਮਨੁੱਖ ਵੇਖਿਆ ਜਿਸ ਨੇ ਜ਼ਿੰਦਗੀ ਵਿੱਚ ਕੋਈ ਗੁਨਾਹ ਨਹੀਂ ਕੀਤਾ, ਮੈਂ ਉਹਨੂੰ ਵੀ ਭੁੱਖਾ ਸੁੱਤਿਆਂ ਹੋਇਆਂ ਵੇਖਿਆ ਹੈ। ਤਾਂ ਫਿਰ ਚਿੜੀ, ਤੇਰੇ ਕੋਲ ਐਸਾ ਕਿਹੜਾ ਮੰਤਰ ਹੈ ਕਿ ਤੂੰ ਅੱਜ ਤੱਕ ਭੁੱਖੀ ਨਹੀਂ ਸੁੱਤੀ? ਚਿੜੀ ਨੇ ਕਿਹਾ, ਮੈਨੂੰ ਐਵੇਂ ਦੋ ਰਾਜ਼ ਪਤਾ ਹਨ ਜਿਸ ਕਾਰਨ ਅੱਜ ਤੱਕ ਕੋਈ ਵੀ ਚਿੜੀ ਭੁੱਖੀ ਨਹੀਂ ਸੁੱਤੀ। ਜੇਕਰ ਇਹ ਦੋ ਰਾਜ਼ ਕੋਈ ਵੀ ਮਨੁੱਖ ਜਾਣ ਲਵੇਗਾ ਨਾ, ਤਾਂ ਉਸ ਕੋਲ ਕਿਸੇ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਆਵੇਗੀ। ਹੁਣ ਜਦੋਂ ਇਹ ਫਰੀਦ ਜੀ ਨੇ ਸੁਣਿਆ ਕਿ ਦੋ ਰਾਜ਼ ਹਨ ਜਿਨ੍ਹਾਂ ਦੇ ਨਾਲ ਤੰਗੀ ਪਰੇਸ਼ਾਨੀ ਨਹੀਂ ਆਉਂਦੀ, ਉਹਨਾਂ ਨੇ ਕਿਹਾ, ਅੱਛਾ, ਫਿਰ ਇਹ ਦੱਸੋ। ਉਹਨਾਂ ਨੇ ਕਿਹਾ, ਜਿੰਨੀ ਜ਼ਰੂਰਤ ਹੋਵੇਗੀ ਪਰਮਾਤਮਾ ਉਸ ਤੋਂ ਵੱਧ ਦੇ ਕੇ ਤੁਹਾਨੂੰ ਨਿਵਾਜੇਗਾ। ਤਾਂ ਬਾਬਾ ਫਰੀਦ ਜੀ ਨੇ ਕਿਹਾ, ਉਹ ਦੋ ਰਾਜ਼ ਕਿਹੜੇ ਹਨ, ਮੈਨੂੰ ਵੀ ਦੱਸੋ ਤਾਂ ਕਿ ਮੈਂ ਹੋਰਾਂ ਨੂੰ ਦੱਸ ਸਕਾਂ, ਲੋਕਾਂ ਦੀ ਮਦਦ ਹੋ ਜਾਵੇਗੀ। ਚਿੜੀ ਨੇ ਕਿਹਾ, ਪਹਿਲਾਂ ਤਾਂ ਪਰਮਾਤਮਾ ਵਾਹਿਗੁਰੂ ਜੀ, ਉਸ ਅਕਾਲ ਪੁਰਖ ਜੀ ਦੇ ਉੱਪਰ ਅਟੁੱਟ ਵਿਸ਼ਵਾਸ ਰੱਖਿਆ ਕਰੋ। ਮੈਂ ਪਰਮਾਤਮਾ ਵਾਹਿਗੁਰੂ ਜੀ ਦੇ ਉੱਪਰ ਬੜਾ ਵਿਸ਼ਵਾਸ ਕਰਦੀ ਹਾਂ। ਜਿਸ ਵਾਹਿਗੁਰੂ ਅਕਾਲ ਪੁਰਖ ਜੀ ਨੇ ਮੈਨੂੰ ਅੱਜ ਦੇ ਸਾਹ ਦਿੱਤੇ ਹਨ, ਉਹਨੇ ਮੇਰੇ ਹਿੱਸੇ ਦਾ ਰਿਜ਼ਕ ਵੀ ਜ਼ਰੂਰ ਲਿਖਿਆ ਹੋਵੇਗਾ। ਇਹ ਹੋ ਨਹੀਂ ਸਕਦਾ ਕਿ ਜਿਹਨੇ ਸਾਹ ਦਿੱਤੇ ਹਨ ਰਿਜ਼ਕ ਦੇਣਾ ਭੁੱਲ ਜਾਵੇ। ਤੇ ਸਾਡਾ ਵਿਸ਼ਵਾਸ ਹੀ ਹੈ ਜੋ ਸਾਨੂੰ ਕਦੇ ਭੁੱਖੇ ਢਿੱਡ ਸੌਣ ਨਹੀਂ ਦਿੰਦਾ। ਮੈਂ ਉਹਨਾਂ ਨੂੰ ਰੋਜ਼ ਖਾਂਦੀ ਹਾਂ, ਜਿਸ ਨਾਲ ਮੇਰੀ ਭੁੱਖ ਮਿਟ ਜਾਵੇ। ਮੈਂ ਹਰ ਸਮੇਂ ਜੋੜਨ ਦਾ ਲਾਲਚ ਨਹੀਂ ਕਰਦੀ। ਮੇਰੇ ਕੋਲ ਜੋ ਵੀ ਹੋਵੇ, ਮੈਨੂੰ ਜਿੱਥੇ ਵੀ ਦਿਸੇ ਮੈਂ ਵੰਡ ਕੇ ਖਾਂਦੀ ਹਾਂ। ਪਰਮਾਤਮਾ ਵਾਹਿਗੁਰੂ ਜੀ ਆਪੇ ਹੀ ਫਿਰ ਝੋਲੀਆਂ ਭਰ ਦਿੰਦੇ ਹਨ। ਜਦੋਂ ਤੁਹਾਨੂੰ ਇਹ ਹੋਵੇ ਕਿ ਜੋ ਮੇਰੇ ਕੋਲ ਹੈ ਉਹ ਮੈਂ ਵੰਡ ਕੇ ਖਾਣਾ ਹੈ, ਤਾਂ ਪਰਮਾਤਮਾ ਨੀਤਾਂ ਨੂੰ ਮੁਰਾਦਾਂ ਲਾ ਹੀ ਦਿੰਦੇ ਹਨ। ਤੇ ਦੂਸਰਾ, ਮੈਂ ਇੱਕ ਸ਼ਬਦ ਐਸਾ ਜਾਣਦੀ ਹਾਂ ਜਿਸ ਨਾਲ ਪਰਮਾਤਮਾ ਇਸ ਕੁਦਰਤ ਵਿੱਚ ਸਾਰੇ ਹੀ ਹਰੇਕ ਜੀਅ ਨੂੰ ਫਿਰ ਰਿਜ਼ਕ ਦੇ ਦਿੰਦੇ ਹਨ।
ਉਹ ਸ਼ਬਦ ਹੈ ਸ਼ੁਕਰਾਨਾ। ਇੱਕ ਵਾਰ ਨਾ ਇੱਕ ਸੰਤ ਜੀ ਦੇ ਕੋਲ ਮਨੁੱਖ ਗਿਆ, ਕਹਿੰਦਾ ਮੈਂ ਰੋਜ਼ 1000 ਨੇਕ ਕੰਮ ਕਰਨਾ ਚਾਹੁੰਦਾ ਹਾਂ, ਤੁਸੀਂ ਦੱਸੋ ਮੈਂ ਕਰਾਂ ਤੇ ਕਿਵੇਂ ਕਰਾਂ? ਸੰਤ ਜੀ ਨੇ ਹਰ ਸ਼ੈ ਦੱਸੀ ਕਿ ਜੋ ਪਰਮਾਤਮਾ ਨੇ ਨਿਵਾਜੀ ਹੈ ਉਸ ਦੇ ਲਈ ਸ਼ੁਕਰਾਨਾ ਕਰਨਾ ਸਿੱਖੋ। ਆਰੰਭ ਕਰ ਦੇ ਕਿ ਮੈਂ ਰੋਜ਼ ਸ਼ੁਕਰਾਨਾ ਕਰਨਾ ਹੈ, ਤੇਰੀਆਂ 1000 ਨੇਕੀਆਂ ਰੋਜ਼ ਲਿਖੀਆਂ ਜਾਣਗੀਆਂ, 1000 ਦਿੱਤੇ ਜਾਣਗੇ। ਪਰਮਾਤਮਾ ਵਾਹਿਗੁਰੂ ਜੀ ਕਿਸੇ ਨਾਲ ਵੀ ਕਦੇ ਮਾੜਾ ਨਹੀਂ ਕਰਦੇ। ਮਨੁੱਖ ਆਪਣੇ ਮਾੜੇ ਕਰਮ ਜੋ ਹੁੰਦੇ ਹਨ, ਜੋ ਦੁੱਖ ਤੇ ਪਰੇਸ਼ਾਨੀਆਂ ਬਣ ਕੇ ਹੀ ਉਸਦੇ ਫਿਰ ਸਾਹਮਣੇ ਆ ਜਾਂਦੇ ਹਨ। ਕੁਝ ਕਰਮ ਆਪਣੇ ਬਰਕਤ ਨੂੰ ਖਾਂਦੇ ਹਨ ਤੇ ਕੁਝ ਪਰੇਸ਼ਾਨੀਆਂ ਦਾ ਰੂਪ ਧਾਰਨ ਕਰ ਲੈਂਦੇ ਹਨ। ਚਿੜੀ ਨੇ ਕਿਹਾ, ਜਿਸ ਨੂੰ ਵੀ ਰਿਜ਼ਕ ਵਿੱਚ ਤੰਗੀ ਹੈ ਜਾਂ ਮਾੜੇ ਦਿਨ ਵੇਖਣੇ ਪੈਣਗੇ ਤਾਂ ਉਸ ਨੂੰ ਕੀ ਚਾਹੀਦਾ ਹੈ? ਬਸ ਦੋ ਕੰਮ ਕਰਨੇ ਆਰੰਭ ਕਰ ਦਿਓ। ਪਹਿਲਾਂ ਉਹ ਆਪਣਾ ਵਿਸ਼ਵਾਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੇ ਪ੍ਰਤੀ ਬਹੁਤ ਹੀ ਗੂੜ੍ਹਾ ਕਰ ਲਓ, ਜਿਸ ਨੇ ਤੁਹਾਨੂੰ ਹੱਥ ਪੈਰ ਤੇ ਜ਼ਿੰਦਗੀ ਤੇ ਸਵਾਸ ਦਿੱਤੇ ਹਨ। ਉਹ ਰਿਜ਼ਕ ਵੀ ਤੁਹਾਨੂੰ ਜ਼ਰੂਰ ਦੇਵੇਗਾ। ਜੇ ਕੱਲ੍ਹ ਦੇ ਸਾਹ ਲਿਖੇ ਹਨ ਤਾਂ ਮੈਨੂੰ ਰਿਜ਼ਕ ਵੀ ਜ਼ਰੂਰ ਦੇਵੇਗਾ। ਦੂਜਾ, ਪਰਮਾਤਮਾ ਜੀ ਦੀਆਂ ਦਿੱਤੀਆਂ ਹੋਈਆਂ ਹਰ ਇੱਕ ਦਾਤਾਂ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ। ਜੇਕਰ ਇਸ ਨੂੰ ਜ਼ਿੰਦਗੀ ਦਾ ਨਿਯਮ ਬਣਾ ਲਓਗੇ, ਤੁਹਾਡੀ ਤਕਦੀਰ ਤੇ ਕਿਸਮਤ ਦੋਵੇਂ ਬੜੀ ਜਲਦੀ ਹੀ ਬਦਲ ਜਾਣਗੀਆਂ। ਗੁਰਬਤ ਕਦੋਂ ਅਮੀਰੀ ਤੇ ਉਹਦੀਆਂ ਪਰੇਸ਼ਾਨੀਆਂ ਕਦੋਂ ਸੁੱਖਾਂ ਵਿੱਚ ਬਦਲ ਜਾਣਗੀਆਂ, ਉਹਨੂੰ ਪਤਾ ਵੀ ਨਹੀਂ ਲੱਗਣਾ। ਉਹਨਾਂ ਪੈਸਿਆਂ ਤੋਂ ਰਿਜ਼ਕ ਆਉਣ ਲੱਗ ਜਾਵੇਗਾ ਜਿੱਥੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਵੇਗਾ। ਸਭ ਤੋਂ ਵੱਡੀ ਗੱਲ, ਤੁਹਾਡੀਆਂ ਸਾਰੀਆਂ ਦੁਆਵਾਂ ਪਰਮਾਤਮਾ ਦੇ ਘਰ ਵਿੱਚ ਕਬੂਲ ਹੋਣੀਆਂ ਸ਼ੁਰੂ ਹੋ ਜਾਣਗੀਆਂ। ਕਈਆਂ ਦਾ ਆਖਣਾ ਹੈ ਜੀ ਸਾਡੇ ਕੋਲ ਸਭ ਕੁਝ ਹੈ ਪਰ ਸਾਡੀਆਂ ਅਰਦਾਸਾਂ ਕਬੂਲ ਨਹੀਂ ਹੁੰਦੀਆਂ। ਤਾਂ ਸਾਧ ਸੰਗਤ ਜੀ, ਜੋ ਲੋਕ ਆਪਣੀਆਂ ਅਰਦਾਸਾਂ ਕਬੂਲ ਕਰਵਾਉਣਾ ਚਾਹੁੰਦੇ ਹਨ, ਘਰ ਖੁਸ਼ੀ ਚਾਹੁੰਦੇ ਹਨ, ਆਪਣਾ ਘਰ ਚਾਹੁੰਦੇ ਹਨ ਕਿ ਪਰਮਾਤਮਾ ਜੀ ਮੈਨੂੰ ਹਰ ਇੱਕ ਚੀਜ਼ ਦੇ ਦੇਣ, ਤੁਹਾਡੇ ਘਰ ਵਿੱਚ ਬੇਨਤੀ ਹੈ ਕਿ ਪਰਮਾਤਮਾ ਦੇ ਅੱਗੇ ਆਪਣੇ ਵਿਸ਼ਵਾਸ ਨੂੰ ਜ਼ਿਆਦਾ ਮਜ਼ਬੂਤ ਕਰ ਲਓ, ਸ਼ੁਕਰਾਨੇ ਨੂੰ ਜ਼ਿੰਦਗੀ ਵਿੱਚ ਸ਼ਾਮਿਲ ਕਰ ਦਿਓ। ਇਹ ਦੋ ਕੰਮ ਤੁਹਾਡੀ ਜ਼ਿੰਦਗੀ ਤੇ ਤਕਦੀਰ ਬਦਲ ਦੇਣਗੇ। ਤਾਂ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰ ਲੈਣਾ ਜੀ। ਅੱਜ ਦੀ ਇਹ ਕਥਾ ਵਿੱਚ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ। ਇੱਕ ਵਾਰ ਆਪਣੀ ਰਸਨਾ ਤੋਂ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖ ਦਿਓ ਤਾਂ ਕਿ ਤੁਹਾਡੀ ਰਸਨਾ ਪਵਿੱਤਰ ਹੋ ਜਾਵੇ ਤੇ ਹਮੇਸ਼ਾ ਸਰਬੱਤ ਦਾ ਭਲਾ ਮੰਗਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।